ਅੱਜ ਦਿਨ ਖੁਸ਼ੀਆਂ ਦਾ ਆਇਆ, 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 ਅੱਜ ਦਿਨ ਖੁਸ਼ੀਆਂ ਦਾ ਆਇਆ। ਸਾਰੀ ਸੰਗਤ ਨੂੰ ਹੋਵੇ ਵਧਾਈ, ਸਾਰੀ ਸੰਗਤ ਨੂੰ ਹੋਵੇ ਵਧਾਈ। ਨੂੰ ਹੋਵੇ ਵਧਾਈ, ਸਾਰੀ ਸੰਗਤ ਨੂੰ ਹੋਵੇ ਵਧਾਈ। ਸੰਗਤਾਂ ਰਲ ਕੇ ਮਨਾਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਚਲੋ ਸੰਗ ਤੇ ਗੁਰ ਦਰਸ਼ਨ ਪਾਈਏ, ਚਲੋ ਸੰਗ ਤੇ ਗੁਰ ਦਰਸ਼ਨ ਪਾਈਏ। ਚਲੋ ਸੰਗ ਤੇ ਗੁਰ ਦਰਸ਼ਨ ਪਾਈਏ, ਚਲੋ ਸੰਗ ਤੇ ਗੁਰ ਦਰਸ਼ਨ ਪਾਈਏ। ਰਲ ਮਿਲ ਕੇ ਗੁਰ ਪਰਬ ਮਨਾਈਏ, ਰਲ ਮਿਲ ਕੇ ਗੁਰ ਪਰਬ ਮਨਾਈਏ। ਮੇਰਾ ਕਾਂਚੀ ਵਾਲਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਸਾਰੇ ਜੱਗ ਵਿੱਚ ਅੱਜ ਹੋਈ ਰਸ਼ਨਾਈ, ਸਾਰੇ ਜੱਗ ਵਿੱਚ ਅੱਜ ਹੋਈ ਰਸ਼ਨਾਈ। ਸਾਰੇ ਜੱਗ ਵਿੱਚ ਅੱਜ ਹੋਈ ਰਸ਼ਨਾਈ, ਸਾਰੇ ਜੱਗ ਵਿੱਚ ਅੱਜ ਹੋਈ ਰਸ਼ਨਾਈ। ਮਾਤਾ ਖਾਲਸਾ ਨੂੰ ਹੋਵੇ ਵਧਾਈ, ਮਾਤਾ ਖਾਲਸਾ ਨੂੰ ਹੋਵੇ ਵਧਾਈ।
ਦਿਨ ਗੋਦੀ ਲਾਲ ਖੜਾਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਦਿਨ ਕਹਿਣਾ ਹਲੇ। ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ।
ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ।
ਕਾਂਚੀ ਵੱਲ ਨੂੰ ਚਾਲੇ ਪਾਈਏ, ਕਾਂਚੀ ਵੱਲ ਨੂੰ ਚਾਲੇ ਪਾਈਏ,
ਕਾਂਚੀ ਵੱਲ ਨੂੰ ਚਾਲੇ ਪਾਈਏ, ਕਾਂਚੀ ਵੱਲ ਨੂੰ ਚਾਲੇ ਪਾਈਏ,
ਕਾਂਚੀ ਵੱਲ ਨੂੰ ਚਾਲੇ ਪਾਈਏ, ਕਾਂਚੀ ਵੱਲ ਨੂੰ ਚਾਲੇ ਪਾਈਏ,
ਕਾਂਚੀ ਵੱਲ ਨੂੰ ਚਾਲੇ ਪਾਈਏ, ਕਾਂਚੀ ਵੱਲ ਨੂੰ ਚਾਲੇ ਪਾਈਏ।
ਪੱਥਰੀ ਵਾਲੇ ਦੇ ਦਰਸ਼ਨ ਪਾਈਏ, ਪੱਥਰੀ ਵਾਲੇ ਦੇ ਦਰਸ਼ਨ ਪਾਈਏ,
ਪੱਥਰੀ ਵਾਲੇ ਦੇ ਦਰਸ਼ਨ ਪਾਈਏ, ਪੱਥਰੀ ਵਾਲੇ ਦੇ ਦਰਸ਼ਨ ਪਾਈਏ।
ਮੇਰਾ ਜੰਜੂਆ ਵਾਲਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਅੱਜ ਦਿਨ ਖੁਸ਼ੀਆਂ ਦਾ ਆਇਆ। ਬੋਲੇ ਸੋ ਨਿਰਭੈ Satguru Ravidass ਕੀ ਜੈ।
ਦੀਆਂ ਖੁਸ਼ੀਆਂ ਦੇ ਉਪਲਕਸ਼ ਵਿੱਚ ਕੇਕ ਦਾ ਪ੍ਰਸ਼ਾਦ ਲਿਆਂਦਾ ਹੈ।
ਕਾਂਚੀ ਟੀਵੀ ਨੇ ਠੇਕਾ ਲਿਆ ਵਾ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸੰਚਾਲਕ dera ਸੱਚਖੰਡ ਬੱਲਾ ਸਤਿਗੁਰਾਂ ਵੱਲੋਂ, ਦਾਸ ਆਪਣੇ ਵੱਲੋਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ, ਮੁਬਾਰਕਬਾਦ ਦਿੰਦਾ ਹਾਂ।
ਮਾੜਾ ਪਿੱਛੇ ਹੋ ਜਾ ਭਾਜੀ ਯਾਰ, ਭਾਜੀ ਪਿੱਛੇ ਹੋ ਜਾ ਐਵੇਂ ਯਾਰ।
ਆਓ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਆ ਕਰਕੇ ਵਹਿਮਾਂ ਭਰਮਾਂ ਵਿੱਚ, ਕਰਮਕਾਂਡਾਂ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ, ਅਗਿਆਨਤਾ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਜਿੱਥੇ ਆਪ ਨਾਮ ਜਪਿਆ ਹੈ, ਸੰਗਤਾਂ ਨੂੰ ਨਾਮ ਜਪਣ ਦਾ ਪਾਵਨ ਸੰਦੇਸ਼, ਉਪਦੇਸ਼ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦੀ ਸੋਚ ਤੋਂ ਦੁਨੀਆ ਦੇ ਲੋਕ ਪ੍ਰਭਾਵਿਤ ਹੈ। ਗੁਰੂ ਰਵਿਦਾਸ ਜੀ ਮਹਾਰਾਜ ਕਾਨਿਆਂ ਦੀ ਸ਼ਰਨ ਵਿੱਚ ਰਹਿਣ ਵਾਲੇ ਸੰਤ ਹੈ ਔਰ ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਮਹਿਲਾਂ ਵਾਲੇ ਉਹਨਾਂ ਦੇ ਸੇਵਕ ਬਣ ਗਏ। ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੀ ਵਿਚਾਰਧਾਰਾ ਇੱਕ ਵਰਗ, ਇੱਕ ਸੰਪਰਦਾਇ, ਇੱਕ ਜਾਤੀ, ਇੱਕ ਧਰਮ, ਇੱਕ ਮਜ਼ਹਬ ਦੇ ਲੋਕਾਂ ਲਈ ਨਹੀਂ ਹੈ। ਗੁਰੂ ਰਵਿਦਾਸ ਜੀ ਮਹਾਰਾਜ ਤਰਵਰ ਸਰਵਰ ਸੰਤ ਜਨ ਚੌਥਾ ਵਰਸੇ ਮੇ ਪਰਮਾਰਥ ਕੇ ਕਾਰਨੇ ਸੰਤਨ ਤਾਰੀ ਦੇ। ਗੁਰੂ ਜੀ ਕਹਿੰਦੇ ਜਿਵੇਂ ਪੇੜ ਨੂੰ ਫਲ ਲੱਗਦਾ ਹੈ, ਕੋਈ ਵੀ ਖਾ ਸਕਦਾ ਹੈ ਉਸ ਨੂੰ। ਤਰਵਰ ਸਰਵਰ ਸਰੋਵਰ ਹੈ, ਉਸ ਦਾ ਪਾਣੀ ਜੀਵ ਜੰਤੂ ਪੀਂਦੇ ਹੈ, ਪੰਛੀ ਪੀਂਦੇ ਹੈ। ਸਤਿਗੁਰੂ ਜੀ ਕਹਿੰਦੇ ਬਾਰਿਸ਼ ਹੁੰਦੀ ਹੈ, ਬਾਰਿਸ਼ ਉੱਚੀ ਨੀਵੀਂ ਜਗ੍ਹਾ ਨਹੀਂ ਦੇਖਦੀ, ਗਰੀਬ ਅਮੀਰ ਨਹੀਂ ਦੇਖਦੀ ਹੈ। ਬਾਰਿਸ਼ ਜਦੋਂ ਹੁੰਦੀ ਹੈ ਉਹ ਸਭ ਜਗ੍ਹਾ ਪਾਣੀ ਪਹੁੰਚਾਉਂਦੀ ਹੈ। ਤੇ ਕਹਿੰਦੇ ਇਸੇ ਤਰ੍ਹਾਂ ਜਿਹੜੇ ਨਾਮ ਜਪਣ ਵਾਲੇ ਸੰਤ ਹੈ, ਉਹਨਾਂ ਦਾ ਜੀਵਨ ਵੀ ਜਿਹੜਾ ਪਰਉਪਕਾਰ ਵਾਸਤੇ, ਮਾਨਵਤਾ ਦੀ ਭਲਾਈ ਵਾਸਤੇ ਹੈ। ਤੇ ਗੁਰੂ ਰਵਿਦਾਸ ਜੀ ਮਹਾਰਾਜ ਇਸ ਧਰਾਤਲ ਤੇ, ਕਾਸ਼ੀ ਦੀ ਧਰਤੀ ਦੇ ਉੱਤੇ ਆਏ ਔਰ ਉਸ ਟਾਈਮ ਇਸ ਧਰਾਤਲ ਤੇ ਆਏ ਜਦੋਂ ਛੂਆ ਛਾਤ ਦਾ ਚਰਮ ਸੀਮਾ ਤੇ ਸੀ। ਸਾਡੇ ਸਮਾਜ ਦੇ ਲੋਕਾਂ ਨੂੰ ਮੰਦਰਾਂ ਮਸੀਤਾਂ ਵਿੱਚ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਧਾਰਮਿਕ ਆਰਥਿਕ ਅਧਿਕਾਰਾਂ ਤੋਂ ਵੰਚਿਤ ਰੱਖਿਆ ਗਿਆ। ਤੇ ਗੁਰੂ ਜੀ ਨੇ ਯਾਦ ਕਰਾਇਆ, ਆਪਣ ਬਾਪੇ ਨਾਹੀ ਕਿਸੀ ਕੋ ਭਾਵਨ ਤੂੰ ਹਰ ਰਾਜਾ। ਹੁਣ ਆਪਾਂ ਸਾਰੇ ਉੱਚੇ ਸੁਰ ਵਿੱਚ ਗੁਰੂ ਜੀ ਦੀ ਜੈ ਜੈਕਾਰ ਕਰ ਰਹੇ ਹਾਂ, ਪਰ ਅੱਜ ਤੋਂ ਕਰੀਬ 650 ਸਾਲ ਪਿੱਛੇ ਅਸੀਂ ਝਾਤੀ ਮਾਰੀਏ, ਕਿਹੋ ਜਿਹਾ ਮਾਹੌਲ ਹੋਵੇਗਾ, ਕਿੰਨਾ ਸੰਘਰਸ਼ ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਨੇ ਇਸ ਧਰਤੀ ਦੇ ਉੱਤੇ ਸਾਡੇ ਸਮਾਜ ਨੂੰ ਉੱਪਰ ਚੱਕਣ ਦੇ ਲਈ ਲਗਾਇਆ ਹੋਵੇਗਾ। ਔਰ ਅੱਜ ਅਸੀਂ ਇਨਸਾਨਾਂ ਵਾਲੀ ਜ਼ਿੰਦਗੀ ਮਿਲੀ ਹੈ, ਖੁੱਲ੍ਹੇ ਖੁੱਲ੍ਹੇ ਸਾਹ ਲੈ ਰਹੇ ਹਾਂ, ਚੰਗੇ ਸਕੂਲਾਂ ਦੇ ਵਿੱਚ ਸਾਡੇ ਬੱਚੇ ਪੜ੍ਹ ਰਹੇ ਆ, ਅਸੀਂ ਚੰਗੇ ਘਰਾਂ ਵਿੱਚ ਚੰਗੀਆਂ ਗੱਡੀਆਂ 'ਚ ਘੁੰਮਦੇ ਹਾਂ। Satguru Ravidass Maharaj ਦੀ ਮਿਹਰ ਹੈ, ਉਹਨਾਂ ਦੀ ਕਿਰਪਾ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲਗਾ ਕਰਕੇ ਸਾਡੀ ਕੌਮ ਦੀਆਂ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਆ ਉਹ ਤੋੜ ਕੇ ਰੱਖ ਦਿੱਤੀ ਹੈ। ਤੇ ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦਾ 649ਵਾਂ ਗੁਰਪੁਰਬ 1 ਫਰਵਰੀ ਦੇ ਮੁਤਾਬਕ ਥੋੜ੍ਹੇ ਟਾਈਮ ਦੇ ਵਿੱਚ ਹੀ ਆਰੰਭਤਾ ਹੋਣ ਵਾਲੀ ਹੈ। ਆਓ ਸਾਰੀਆਂ ਸੰਗਤਾਂ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪ ਸਭ ਸੰਗਤਾਂ ਵੱਲੋਂ ਕੇਕ ਦਾ ਪ੍ਰਸ਼ਾਦ ਸਤਿਗੁਰੂ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਿਆਂਦਾ ਗਿਆ ਹੈ। ਆਓ ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਸਥਾਨ ਤੇ ਬੈਠਣ ਦੀ ਕਿਰਪਾਲਤਾ ਕਰਨੀ ਹੈ। ਤਨ ਕਰਕੇ ਆਪਾਂ ਹਾਜ਼ਰ ਹੋ ਗਏ ਹਾਂ। ਸਤਿਗੁਰੂ ਜੀ ਕਹਿੰਦੇ ਹਾਜ਼ਰੀ ਉਦੋਂ ਲੱਗੇਗੀ ਜਦੋਂ ਤਨ ਵੀ ਔਰ ਮਨ ਵੀ ਦੋਨੋਂ ਹੀ ਚੰਗੇ, ਦੋਨੋਂ ਹੀ ਸਤਿਗੁਰੂ ਜੀ ਕਹਿੰਦੇ ਪ੍ਰੈਜ਼ੈਂਟ ਰਹਿਣਗੇ, ਦੋਨੋਂ ਹਾਜ਼ਰ ਹੈ। ਮਨ ਵੇਚੇ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਗੁਰੂ ਜੀ ਨੇ ਯਾਦ ਕਰਾਇਆ, ਮਨ ਚੰਗਾ ਤੋ ਕਠੌਤੀ ਮੇਂ। ਆਓ ਸਤਿਗੁਰੂ ਰਵਿਦਾਸ ਜੀ ਇਸ ਸਥਾਨ ਦੇ ਉੱਤੇ ਲੋਕ ਗੰਗਾ ਦੇ ਦਰਸ਼ਨ ਕਰਨ ਵਾਸਤੇ ਚੱਲ ਕੇ ਗੰਗਾ ਤੇ ਜਾਂਦੇ ਸੀ, ਲੇਕਿਨ ਗੰਗਾ ਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਦੇ ਚਰਨਾਂ ਦੇ ਵਿੱਚ ਰਹਿੰਦੇ ਸੀ। ਤੇ ਆਓ ਅਸੀਂ ਉਸ ਰਹਿਬਰ ਦੀ, ਉਸ ਗੁਰੂ, ਉਸ ਮਹਾਨ ਮਹਾਨ ਮਹਾਂਪੁਰਸ਼ ਦੀ ਔਲਾਦ ਆ, ਜਿਨ੍ਹਾਂ ਦਾ ਸੋਚ ਨੂੰ ਅੱਜ ਦੁਨੀਆ ਦੇ ਲੋਕ ਸਜਦਾ ਕਰਦੇ ਆ। ਅੱਜ ਵੱਡੇ ਵੱਡੇ ਵਿਦਵਾਨ ਵੱਡੀ ਵੱਡੀ ਯੂਨੀਵਰਸਿਟੀਆਂ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਜਾਂਦਾ ਹੈ, ਲੋਕ ਉੱਥੇ ਚਿੰਤਨ ਮੰਥਨ ਕਰ ਰਹੇ ਆ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੀਆਂ ਸੰਗਤਾਂ ਸਤਿਗੁਰੂ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਆਓ ਗੁਰੂ ਚਰਨਾਂ ਦੇ ਵਿੱਚ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਸਥਾਨ ਤੇ ਬੈਠੇ ਰਹਿਣਾ। ਸਾਰੀਆਂ ਸੰਗਤਾਂ ਆਓ ਚਰਨਾਂ ਵਿੱਚ ਅਰਦਾਸ ਵਿੱਚ ਸ਼ਾਮਿਲ ਹੋਵੋ। ਹਰ ਸੋ ਹੀਰਾ ਛਾੜ ਕੇ
ਕੇ ਕਰੇ ਆਨ ਕੀ ਆਸ,
ਤੇ ਨਰ ਰੋਗ ਜਾਏ,
ਸਤ ਭਾਖੇ ਰਵਿਦਾਸ।
ਹਰ ਸੋ ਹੀਰਾ ਛਾੜ
ਕੇ ਕਰੇ ਆਨ ਕੀ ਆਸ,
ਤੇ ਨਰ ਰੋਗ ਜਾਏ।
ਸਤ ਭਾਖੇ ਰਵਿਦਾਸ।
ਜਪੋ ਜੀ ਸਤਨਾਮ ਸਤਨਾਮ ਸਤਨਾਮ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤਨਕ ਕਟਕ ਜਲ ਤਰੰਗ ਜੈਸਾ। ਜੋ ਪੈ ਗੁਨਾ ਪਾਪ ਕਰਨ ਤਾਹੇ, ਅਨੰਤ ਪਾਪ ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ। ਤੁਮ ਜੋ ਨਾਈ ਕਾਚੋ ਅੰਤਰਯਾਮੀ, ਕਬ ਕੇ ਜੰਜਾਲ ਦੇ ਜਨ ਕੋ ਸੁਆਮੀ। ਸਰੀਰ ਆਰਾਧੇ ਮੋਕੋ ਵਿਚਾਰ ਦੇ ਹੂੰ, ਰਵਿਦਾਸ ਮੰਗਲ ਸਮਝਾਵੇ ਕੋ। ਜਪੋ ਜੀ ਸਤਨਾਮ। ਹਰ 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 ਹਰੇ, ਹਰ ਸਿਮਰਤ ਜਨ ਕੇ ਨਿਸਤਰ ਤਰੇ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਉ ਦੂਧ ਪੀਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ। ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੇ, ਚਾਰ ਪਦਾਰਥ ਅਸ਼ਟ ਦਸਾ ਸਿਧ ਨਵ ਨਿਧ ਕਰ ਤਲ ਤਾਕੇ। ਹਰ ਹਰ ਹਰਨਾ ਜਪੈ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਨਾਨਾ ਖੈਨ ਪੁਰਾਨ ਵੇਦ ਵੀ 34 ਅੱਖਰ ਮਾਹੀ, ਵਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਰਨਾਹੀ। ਸਹਿ ਸਮਾਧ ਉਪਾਦ ਰਹਿ ਤੋਂ ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੈ ਤਰ ਜਨਮ ਮਰਨ ਪੈ ਭਾਗੀ। ਜਪੋ ਜੀ ਸਤਿਨਾਮ। ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ ਭਗਵਾਨ ਮਹਰਸ਼ੀ ਵਾਲਮੀਕੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਤਰਲੋਚਨ ਜੀ ਮਹਾਰਾਜ, ਸਤਿਗੁਰੂ ਸੱਜਣਾ ਜੀ ਮਹਾਰਾਜ, ਬਾਬਾ ਫਰੀਦ ਜੀ ਮਹਾਰਾਜ, ਸੰਤ ਰੰਕਾ ਜੀ ਮਹਾਰਾਜ, ਸੰਤ ਬੰਕਾ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦ, ਸੰਤ ਮੀਰਾਬਾਈ ਜੀ, ਸਭੀ ਗੁਰੂ ਮਹਾਂਪੁਰਸ਼ੋਂ ਕੇ ਪਾਵਨ ਪਵਿੱਤਰ ਸ਼੍ਰੀ ਚਰਨ ਕਮਲੋਂ ਔਰ ਸੇਵਾ ਸਿਮਰਨ ਕਮਾਈ ਵੱਲ ਧਿਆਨ ਧਰ ਕੇ ਜਪੋ ਜੀ ਸਤਿਨਾਮ। ਧੰਨ ਧੰਨ ਸ਼੍ਰੀ ਗੁਰੂ ਬਾਬਾ ਉਤਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਪਨ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, Ravidassia ਕੌਮ ਦੇ ਅਮਰ ਸ਼੍ਰੀ ਬ੍ਰਹਮਲੀਨ ਸ਼੍ਰੀ ਮਾਨ 108 ਸੰਤ ਰਾਮਾਨੰਦ ਜੀ ਮਹਾਰਾਜ, ਸਭੀ ਗੁਰੂ ਮਹਾਂਪੁਰਸ਼ੋਂ ਕੇ ਪਾਵਨ ਪਵਿੱਤਰ ਸ਼੍ਰੀ ਚਰਨ ਕਮਲੋਂ ਔਰ ਸੇਵਾ ਸਿਮਰਨ ਕਮਾਈ ਵੱਲ ਧਿਆਨ ਧਰ ਕੇ ਜਪੋ ਜੀ ਸਤਿਨਾਮ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਚਰਨ ਕਮਲਾਂ ਦਾ ਓਟ ਆਸਰਾ ਲੈ ਕਰਕੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਸਵਰਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ ਵਿਖੇ ਸਮੁੱਚੀਆਂ ਸੰਗਤਾਂ ਵੱਲੋਂ ਪਾਤਸ਼ਾਹ ਆਪ ਜੀ ਦੇ ਪਾਵਨ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਕੇਕ ਦਾ ਪ੍ਰਸ਼ਾਦ ਸਤਿਗੁਰ ਸੱਚੇ ਪਾਤਸ਼ਾਹ ਸਮੁੱਚੀ ਕਾਸ਼ੀ ਟੀਵੀ ਦੀ ਟੀਮ ਔਰ ਸਮੁੱਚੀਆਂ ਸੰਗਤਾਂ ਵੱਲੋਂ ਪਾਤਸ਼ਾਹ ਹਾਜ਼ਰ ਹੈ। ਆਪ ਜੀ ਭੋਗ ਲਾਓ। 10 ਅੱਠ ਅੱਠ ਛੱਬੀ ਕਾਰੇ ਖਾੜੀ ਵਰਤਨੇ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਕਰੋ ਆਰਤੀ, ਸਤਨਾਮ ਹੈ ਭੋਗ ਤੁਹਾਰੇ। ਆਪ ਜੀ ਭੋਗ ਲਾਓ। ਪਾਤਸ਼ਾਹ ਭੋਗ ਲੱਗੇ ਸੀ ਪ੍ਰਸ਼ਾਦ। ਸਾਧ ਸੰਗਤ ਰਸਨੀ ਲਾਇ ਗੋਬਿੰਦ ਜੋ ਜੀ ਛਕੇ। ਆਪ ਜੀ ਦਾ ਪਾਵਨ ਨਾਮ ਸਤਨਾਮ ਸਤਨਾਮ ਸਤਨਾਮ। ਬਿਲਕੁਲ ਕਿਰਪਾ ਕਰਨੀ। ਸਭ ਸੰਗਤਾਂ ਦੀਆਂ ਔਰ ਸੰਗਤ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਸੇਵਾਦਾਰਾਂ ਦੀਆਂ ਸੇਵਾਵਾਂ ਚਰਨਾਂ ਵਿੱਚ ਪ੍ਰਵਾਨ ਕਰਨੀਆਂ, ਸਭਨਾਂ ਦੇ ਕਾਰਜ ਰਾਸ ਕਰਨੇ। ਸਤਿਗੁਰੂ ਜੀ ਸਭਨਾਂ ਦੇ ਪਰਿਵਾਰਾਂ ਦੇ ਸੁੱਖ ਸ਼ਾਂਤੀਆਂ ਬਖਸ਼ਿਸ਼ ਕਰਨੀਆਂ, ਸਭਨਾਂ ਨੂੰ ਆਪਣੇ ਚਰਨਾਂ ਵਿੱਚੋਂ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ ਸੇਵਾ ਸਿਮਰਨ ਸਤਸੰਗ ਦੀਆਂ ਦਾਤਾਂ ਪ੍ਰਦਾਨ ਕਰਕੇ ਨਿਹਾਲ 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 ਕਰਨਾ। ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ, ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਅਕਾਲ ਪੁਰਖ ਅੰਤਰਜਾਮੀ, ਆਪ ਜੀ ਕੇ ਪਾਵਨ ਨਾਮ ਦੀ ਹੋਵੇ ਚੜ੍ਹਦੀ ਕਲਾ, ਘਟ ਲੀਲਾ ਤੇਰੇ ਭਾਣੇ।
ਸਰਬੱਤ ਦਾ।
ਬੋਲੇ ਸੋ ਨਿਰਭੈ Satguru Ravidass Maharaj ਕੀ ਜੈ। ਸੋ ਨਿਰਭੈ ਸ਼੍ਰੀ ਗੁਰੂ ਬਾਬਾ ਪਿੱਪਲਦਾਸ
ਮਹਾਰਾਜ ਕੀ ਜੈ।
ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ
ਮਹਾਰਾਜ ਕੀ ਜੈ।
ਸਰਬ ਭੇਖ
ਭਗਵਾਨ ਕੀ ਜੈ।
Satguru Ravidas ਸ਼ਕਤੀ Satguru Ravidas ਸ਼ਕਤੀ Satguru Ravidas ਸ਼ਕਤੀ Satguru Ravidas ਸ਼ਕਤੀ।
ਅਮਰ ਹੈ। ਅਮਰ ਹੈ। ਅਮਰ ਹੈ। ਅਮਰ ਹੈ।
ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਸਤਨਾਮ।
ਸ਼ਬਦ ਲਾ ਲਓ ਮਹਾਰਾਜ ਜੀ, ਅਜੇ ਟਾਈਮ।
ਜਨਮ ਦਿਹਾੜਾ ਆਇਆ ਜੀ ਮਨਾਇਆ ਸੰਗਤਾਂ।
ਕਾਂਸ਼ੀ ਦੇ ਵਿੱਚ ਚੰਨ ਚੜਿਆ, ਕਾਂਸ਼ੀ ਦੇ ਵਿੱਚ ਚੰਨ ਚੜਿਆ,
ਕਾਂਸ਼ੀ ਦੇ ਵਿੱਚ ਚੰਨ ਚੜਿਆ, ਕਾਂਸ਼ੀ ਦੇ ਵਿੱਚ ਚੰਨ ਚੜਿਆ,
ਓ ਕਾਂਸ਼ੀ ਦੇ ਵਿੱਚ ਚੰਨ ਚੜਿਆ, ਕਾਂਸ਼ੀ ਦੇ ਵਿੱਚ ਚੰਨ ਚੜਿਆ। ਵਧਾਈਆਂ ਜੀ ਮਨਾ ਸੰਗਤਾਂ ਨੇ, ਦਿਹਾੜਾ ਆਇਆ ਜੀ ਮਨਾਇਆ ਸੰਗਤਾਂ ਨੇ। ਗੁਰੂ ਰਵਿਦਾਸ ਜੀ ਦਾ, ਗੁਰੂ ਰਵਿਦਾਸ ਜੀ ਦਾ, ਕਾਲੇ ਕਾਲੇ ਲਾਲ ਜੀ ਦਾ, ਗੁਰੂ ਰਵਿਦਾਸ ਜੀ ਦਾ, ਗੁਰੂ ਰਵਿਦਾਸ ਜੀ ਦਾ। ਜੋ ਬੋਲੇ ਸੋ ਨਿਰਭੈ।
ਯਾਰ ਬਹਿ ਜਾਓ।
ਖੋਲ ਦਿੱਤਾ ਲੋਕੀ ਮੈਨੂੰ ਪੁੱਛਦੇ,
ਮੈਨੂੰ ਪੁੱਛਦੇ।
ਆਈ ਲਾਲ ਕੁਝ ਦੱਸ ਦੇ।
ਦੀਪੇ ਭਾਜੀ ਲਾ।
ਭੋਲੀਏ ਜਿੰਦੇ ਨੀ ਮੱਥਾ ਟੇਕ ਲੈ। ਭੋਲੀਏ ਜਿੰਦੇ ਨੀ ਮੱਥਾ ਟੇਕ ਲੈ ਗੁਰਾਂ ਨੂੰ, ਟੇਕ ਲੈ ਗੁਰਾਂ ਨੂੰ, ਮੱਥਾ ਟੇਕ ਲੈ। ਟੇਕ ਲੈ ਗੁਰਾਂ ਨੂੰ ਮੱਥਾ।
ਉਹ ਟੇਕ ਲੈ ਗੁਰਾਂ ਨੂੰ ਮੱਥਾ, ਟੇਕ ਲੈ ਗੁਰਾਂ ਨੂੰ, ਉਹ ਟੇਕ ਲੈ ਗੁਰਾਂ ਨੂੰ ਮੱਥਾ, ਟੇਕ ਲੈ ਗੁਰਾਂ ਨੂੰ। ਮੱਥਾ ਟੇਕ ਲੈ ਗੁਰਾਂ ਨੂੰ।
ਵੀਡੀਓ ਵੀਡੀਓ ਵੀਡੀਓ
ਉਸੀ ਤਾਲ ਰੱਖ।